ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਗੱਲ ਕਰਦੇ ਹਾਂ ਅੱਜ ਸਤੌਜ ਵਾਲੇ ਮਹਾਰਾਜ ਦੀ ਤੇ ਫਰੀਦਕੋਟ ਹਲਕੇ ਤੋਂ ਉੱਠੇ ਉਮੀਦਵਾਰ ਕਰਮਜੀਤ ਅਨਮੋਲ ਦੀ। ਠੀਕ ਹੈ ਜੀ, ਇਹ ਕਹਿ ਰਹੇ ਆ ਅਸੀਂ ਨੌਕਰੀ ਟੌਪਰਾਂ ਨੂੰ ਦਿੱਤੀ ਹੈ, ਟੌਪਰਾਂ ਨੂੰ ਮਿਲਦੀ ਹੈ ਨੌਕਰੀ, ਟੌਪ ਜੇ ਘੱਟ ਨੰਬਰ ਵਾਲਿਆਂ ਨੂੰ ਨਹੀਂ ਮਿਲਦੀ। ਪਹਿਲਾਂ ਵੀਡੀਓ ਦੇਖੋ।
ਬਰਨਾਲੇ ਵਾਲਿਓ, ਇਹ ਸ਼ਹੀਦ ਭਗਤ ਸਿੰਘ ਚੌਂਕ ਹੈ। ਜਦੋਂ ਵੀ ਇੱਥੇ ਆ ਕੇ ਆਪਾਂ ਨੇ ਕੁਝ ਮੰਗਿਆ।
ਤਸਵੀਰਾਂ ਬਰਨਾਲਾ ਤੋਂ ਆਈਆਂ ਨੇ, ਜਿੱਥੇ
ਕਈ ਬੱਚੇ ਇਹੋ ਜਿਹੇ ਮਿਲੇ ਕਿ ਮੈਨੂੰ ਚਾਰ ਨੌਕਰੀਆਂ ਆਫਰ ਹੋਈਆਂ। ਇਹ ਮਾਨ ਸਰਕਾਰ ਦੇ ਵਿੱਚ ਹੀ ਹੋਇਆ ਪਹਿਲੀ ਵਾਰ ਕਿ ਘਰੇ ਬੈਠਿਆਂ ਨੂੰ ਨੌਕਰੀਆਂ ਮਿਲੀਆਂ।
ਡਿਗਰੀਆਂ ਉਹ ਵੀਰੇ ਟੌਪਰਾਂ ਨੂੰ ਮਿਲਦੀਆਂ, ਟੌਪਰਾਂ ਨੂੰ, ਜਿਹੜੇ ਬੰਦੇ।
ਆਹਾ, ਨਜ਼ਾਰਾ ਆ ਗਿਆ।
ਹਾਂਜੀ, ਦੱਸੋ, ਮਿਲ ਗਈ ਨੌਕਰੀ? ਐਸ ਲੋਟ ਨੌਕਰੀਆਂ ਦੇ ਰਹੇ ਆ, ਪਰ ਇਹਨਾਂ ਨੇ ਖੁਦ ਆਖਿਆ ਸੀ ਇਲੈਕਸ਼ਨ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਨਹੀਂ ਆਈ, ਟੈਂਕੀਆਂ ਦੇ ਜਿਹੜੇ ਚੜ੍ਹੇ ਬੈਠੇ ਸੀ ਨਾ, ਉਹਨਾਂ ਨੂੰ ਕਿਹਾ ਸੀ ਅਸੀਂ ਦੇਵਾਂਗੇ ਨੌਕਰੀ ਤੁਹਾਨੂੰ। ਖੁਦ ਗਏ ਸੀ ਭਗਵੰਤ ਮਾਨ ਟੈਂਕੀ ਤੇ ਚੜ੍ਹ ਕੇ, ਕੁੜੀ ਇੱਕ ਲੜਕੀ ਨੂੰ ਆਖਿਆ ਸੀ ਵੀ ਅਸੀਂ ਦੇਵਾਂਗੇ। ਉਹ ਡਬਲ ਡਿਗਰੀ ਹੋਲਡ ਸੀ, ਡਬਲ ਡਿਗਰੀ। ਇੱਕ ਡਿਗਰੀ ਕਰਨੀ ਔਖੀ ਹੈ ਤੇ ਡਬਲ ਡਿਗਰੀ ਕੀਤੀ ਹੋਈ ਸੀ। ਤੇ ਕ- ਜਿੰਨੇ ਵੀ ਟੈਂਕੀਆਂ ਤੇ ਬੈਠੇ, ਧਰਨੇ ਤੇ ਬੈਠੇ, ਕਈਆਂ ਨੇ ਡਬਲ ਡਬਲ ਡਿਗਰੀਆਂ ਕੀਤੀਆਂ ਹੋਈਆਂ ਤੇ ਕਹਿ ਰਹੇ ਅਸੀਂ ਨੌਕਰੀਆਂ ਦੇਤੀਆਂ। ਨੌਕਰੀਆਂ ਦਿੱਤੀਆਂ ਨੇ ਬਿਆਲੀ ਹਜ਼ਾਰ ਨੌ ਸੌ ਬਾਨਵੇਂ ਜਿਹੜੇ ਰਿਟਾਇਰ ਹੋਏ ਆ, ਠੀਕ ਹੈ ਨਾ, ਜਿਨ੍ਹਾਂ ਦੀ ਸਰਵਿਸ ਪੂਰੀ ਹੋ ਗਈ, ਉਹ ਜਗ੍ਹਾ ਜਿਹੜੀ ਖਾਲੀ ਹੋਈ ਸੀ ਉੱਥੇ ਮਤਲਬ ਕਿ ਰੱਖੇ ਆ ਇਹ ਨੌਜਵਾਨ ਜਿਹੜੇ ਬਿਆਲੀ ਹਜ਼ਾਰ ਨੌ ਸੌ ਬਾਨਵੇਂ। ਇਹਨਾਂ ਨੇ ਨਵੀਂ ਨੌਕਰੀ ਕੋਈ ਪੈਦਾ ਨਹੀਂ ਕੀਤੀ ਤੇ ਹਜੇ ਵੀ ਬਹੁਤ ਖਾਲੀ ਥਾਂ ਪਏ ਆ, ਜਿਹੜੇ ਕਈ ਥਾਂ ਅਧਿਆਪਕਾਂ ਦੇ ਖਾਲੀ ਪਏ ਆ, ਪ੍ਰੋਫੈਸਰਾਂ ਦੇ ਖਾਲੀ ਪਏ ਆ, ਹੋਰ ਕਈ ਥਾਵਾਂ ਪਟਵਾਰੀਆਂ ਦੀਆਂ ਖਾਲੀ ਪਈਆਂ, ਠੀਕ ਹੈ ਜੀ। ਕਿਤੇ ਇਹਨਾਂ ਨੇ ਕੋਈ ਥਾਂ ਨਹੀਂ ਭਰੀ ਹਜੇ ਤੱਕ, ਠੀਕ ਹੈ ਨਾ। ਕੱਲੀ ਬਸ ਬਿਆਲੀ ਕੁ ਹਜ਼ਾਰ, ਤਰਤਾਲੀ ਹਜ਼ਾਰ ਰੱਖ ਲੈ ਨੌਕਰੀ ਦੇਤੀ ਇਹਨਾਂ ਨੇ ਤੇ ਆਪਦੇ ਯਾਨੀ ਉਹੀ ਗਿਣਾਈ ਜਾਂਦੇ ਆ, ਬਾਰ-ਬਾਰ ਉਹੀ ਗਿਣਾਈ ਜਾਂਦੇ ਆ। ਤੇ ਪਹਿਲਾਂ ਇਹ ਕਹਿੰਦੇ ਹੁੰਦੇ ਸੀ ਅਸੀਂ ਵੀ ਮਤਲਬ ਕਿ ਕ੍ਰਾਂਤੀ ਲਿਆ ਦਾਂਗੇ, ਅਸੀਂ ਨਮ ਬਦਲਾਅ ਲਿਆਵਾਂਗੇ। ਬਦਲਾਅ ਦਾ ਨਤੀਜਾ ਤੁਸੀਂ ਦੇਖ ਰਹੇ ਹੋ, ਠੀਕ ਹੈ ਨਾ। ਹੋਰ ਦੇਖੋਗੇ ਹਜੇ ਤੱਕ ਕੀ ਹੋਇਆ। ਤੇ ਇੱਕ ਮੈਂ ਨਾਲ ਵੀਡੀਓ ਹੋਰ ਚਲਾਉਣਾ, ਤੁਹਾਨੂੰ ਪਤਾ ਲੱਗੇ ਮਤਲਬ ਕਿੰਨੀ ਕੁ ਸੇਵਾ ਕਰਦੇ ਆ। ਇਹਨਾਂ ਨੇ ਕਿਸੇ ਨੂੰ ਨਹੀਂ ਬਖਸ਼ਿਆ, ਨਾ ਕਿਸਾਨਾਂ ਨੂੰ ਬਖਸ਼ਿਆ, ਨਾ ਰੱਖ ਲਾ ਜਿਹੜੇ ਰੱਖ ਲਾ ਨੌਕਰੀ ਮੰਗਣ ਜਾਂਦੇ ਆ ਕੁੜੀਆਂ ਮੁੰਡੇ, ਉਹਨਾਂ ਨੂੰ ਬਖਸ਼ਿਆ। ਸਾਰਿਆਂ ਦੇ ਡਾਂਗ ਫਰੇ ਪਰੇਡ ਕੀਤੀ ਇਹਨਾਂ ਨੇ, ਠੀਕ ਹੈ ਜੀ, ਕਿਸੇ ਨੂੰ ਨਹੀਂ ਬਖਸ਼ਿਆ। ਰੱਖ ਲਾ ਜਿਹੜੀ ਸੰਗਰੂਰ ਸੜਕ ਜਾਂਦੀ ਹੈ, ਰੱਖ ਲਾ ਇਹਦਾ ਜਿਹੜਾ ਰੱਖ ਲਾ ਸਤੌਜ ਵਾਲੇ ਮਹਾਰਾਜ ਦਾ ਘਰ ਹੈ, ਉਹ ਬੰਦ ਕੀਤੀ ਹੋਈ ਹੈ। ਹਾਈ ਕੋਰਟ ਨੇ ਵੀ ਕਹਿਤਾ ਸੀ ਕਿ ਬਈ ਇਹ ਸੜਕ ਖੁੱਲ੍ਹਣੀ ਚਾਹੀਦੀ ਹੈ, ਪਰ ਡਰਦੇ ਨੂੰ ਐ ਆ ਵੀ ਮੇਰੇ ਬਾਰ 'ਚ ਧਰਨਾ ਨਾ ਲਾ ਲੈਣ, ਕਿਉਂਕਿ ਹੁਣ ਜਿਹੜੇ ਨੇ ਪੱਗਾਂ ਜਿਹੜਿਆਂ ਦੀਆਂ ਲਹਿ ਗਈਆਂ, ਉਹਨਾਂ ਨੂੰ ਕੋਈ ਡਰ ਨਹੀਂ ਰਹਿ- ਲੱਗਦਾ। ਉਹਨਾਂ ਨੂੰ ਐ ਵੀ ਮਾਰ ਤਾਂ ਖਾ ਹੀ ਲਈ ਅਸੀਂ, ਹੁਣ ਕੀ ਹੋ ਜੂ, ਇੱਕ ਵਾਰੀ ਹੋਰ ਮਾਰ ਪੈ ਜੂਗੀ। ਉਹ ਧਰਨੇ ਤੋਂ ਡਰਦੇ ਤੇ ਕਹਿ ਰਹੇ ਆ ਇੱਥੇ ਪੰਜਾਬ ਦਾ ਮਾਹੌਲ ਖਰਾਬ ਹੈ।
ਇੱਕ ਪਾਸੇ ਇਹ ਕਹਿ ਰਹੇ ਹੈ, ਦੂਜੇ ਪਾਸੇ ਕਹਿ ਰਹੇ ਆ ਕਿ ਮਹਾ ਪੰਜਾਬ ਦੇ ਵਿੱਚ ਤਾਂ ਮਾਹੌਲ ਹੀ ਬਹੁਤ ਵਧੀਆ ਹੈ, ਇੱਥੇ ਨਿਵੇਸ਼ ਕਰੋ, ਇੱਥੋਂ ਬਾਹਰੋਂ ਫੈਕਟਰੀਆਂ ਲਾਓ, ਬਾਹਰੋਂ ਕੰਮ ਲਿਆ ਲਿਆ ਕੇ ਇੱਥੇ ਕਾਰੋਬਾਰ ਕਰੋ। ਵਾਹ, ਦੋਗਲਾ ਚਿਹਰਾ ਇਹਦਾ, ਡਬਲ ਸਟੈਂਡਰਡ। ਮੰਨ ਕੇ ਚੱਲ ਜਦੋਂ ਆਪਦੀ ਵਾਰੀ ਆਉਂਦੀ ਹੈ ਉਹ ਤਾਂ ਕਹਿੰਦਾ ਮੈਂ ਖਤਰਾ ਇੱਥੇ ਪੰਜਾਬ ਦੇ ਵਿੱਚ ਬਹੁਤ ਹੀ ਜ਼ਿਆਦਾ ਖਤਰਾ ਹੈ, ਅਤੇ ਜਦੋਂ ਵੀ ਮੰਨ ਕੇ ਚੱਲ ਵੋਟਾਂ ਆ ਜਾਂਦੀਆਂ, ਹੁਣ ਚੌਵੀ ਦੀਆਂ ਵੋਟਾਂ, ਅਤੇ ਹੁਣ ਕਹਿੰਦਾ ਇੱਥੇ ਬਸ ਨਿਵੇਸ਼ ਲਿਆਓ, ਬਹੁਤ ਅਸੀਂ ਨੌਕਰੀਆਂ ਦੇ ਰੱਖੀਆਂ, ਬਸ ਸਾਰਿਆਂ ਨੂੰ ਸੰਤੁਸ਼ਟ ਕਰ ਰੱਖਿਆ। ਕਾਲੇ ਝੰਡੇ ਕਾਹਤੋਂ ਦਿਖਾ ਰਹੇ ਆ ਫਿਰ ਮੈਨੂੰ ਐਂ ਦੱਸੋ? ਤੁਸੀਂ ਜਿੱਥੋਂ ਵੀ ਰੋਡ ਸ਼ੋਅ ਕਰ ਰਹੇ ਹੋ ਹਜੇ ਤੱਕ ਕੀਤਾ, ਰੱਖ ਲਾ ਕੱਲ੍ਹ ਚੋਣ ਰੱਖ ਲਾ ਪ੍ਰਚਾਰ ਰੁਕ ਗਿਆ, ਅਤੇ ਜਿੱਥੋਂ ਵੀ ਤੁਸੀਂ ਟੱਪੇ ਸੀ ਉੱਥੇ ਤੁਹਾਡਾ ਵਿਰੋਧ ਹੋਇਆ, ਜਿੱਥੇ ਵੀ ਟੱਪੇ ਸੀ। ਕਈ ਬੰਦਿਆਂ ਨੂੰ ਤੁਸੀਂ ਗੁਰੂ ਘਰਾਂ ਦੇ ਵਿੱਚ ਕੈਦ ਕੀਤਾ, ਠੀਕ ਹੈ ਜੀ। ਸਿੱਖਾਂ ਦੇ ਮੁੰਡਿਆਂ ਨੂੰ, ਸਿੱਖ ਨੌਜਵਾਨਾਂ ਨੂੰ ਗੁਰਦੁਆਰੇ ਦੇ ਵਿੱਚ ਮਿਲਟ ਪੁਲਿਸ ਲਾ ਕੇ ਕੈਦ ਕੀਤਾ। ਗੁਰੂ ਘਰੇ ਤੱਕ ਅੱਜ ਤੱਕ ਪੁਲਿਸ ਨੇ ਕੈਦ ਨਹੀਂ ਕੀਤਾ ਸੀ। ਸਕੂਲਾਂ 'ਚ ਜ਼ਰੂਰ ਵਾੜੇ ਸੁਣੇ ਆ, ਹੋਰਾਂ ਥਾਵਾਂ 'ਤੇ ਵਾੜੇ ਸੁਣੇ ਆ, ਪਰ ਇਹ ਪਹਿਲੇ ਮੁੱਖ ਮੰਤਰੀ ਆ ਜਿਹੜੇ ਨੇ ਗੁਰੂ ਘਰ ਨੂੰ ਇੱਕ ਜੇਲ੍ਹ ਬਣਾਤਾ, ਅਤੇ ਇਹ ਕਿੱਡਾ ਭੈੜਾ ਮੈਸੇਜ ਜਾਂਦਾ ਹੈ। ਸਾਰੇ ਸਿੱਖ ਇਸ ਵਿਰੁੱਧ ਬਹੁਤ ਜ਼ਿਆਦਾ ਬੋਲ ਰਹੇ ਆ ਵੀ ਮਤਲਬ ਗੁਰੂ ਘਰ ਨੂੰ ਤੁਸੀਂ ਜੇਲ੍ਹ ਬਣਾ ਰਹੇ ਹੋ। ਗੁਰੂ ਘਰ ਦੇ ਅੰਦਰ ਇਹਨਾਂ ਨੇ ਜੇਲ੍ਹ ਬਣਾਤੀ, ਨੌਜਵਾਨਾਂ ਨੂੰ ਤਾੜਤਾ। ਧੰਨਵਾਦ, ਸਤਿ ਸ੍ਰੀ ਅਕਾਲ।